ਪੁਲਿਸ ਨਾਲ ਹੋਇਆ ਗ੍ਰਨੇਡ ਹਮਲੇ ਦੇ ਦੋਸ਼ੀ ਦਾ ਮੁਕਾਬਲਾ, ਦੋਸ਼ੀ ਗੰਭੀਰ ਜ਼ਖਮੀ। ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਨਵਾਂਸ਼ਹਿਰ ਵਿਖੇ ਗ੍ਰਨੇਡ ਹਮਲਾ ਕਰਨ ਵਾਲੇ ਦੋਸ਼ੀ ਨਾਲ ਮੁਕਾਬਲਾ ਕਰ ਲਏ ਜਾਣ ਦੀ ਖਬਰ ਹੈ। ਨਵਾਂਸ਼ਹਿਰ ਦੇ ਡਾਕਟਰ ਅੰਬੇਡਕਰ ਚੌਂਕ ਵਿਖੇ ਬੀਤੇ ਦਿਨ ਇੱਕ ਗ੍ਰਨੇਡ ਹਮਲਾ ਹੋਇਆ ਸੀ, ਜਿਸ ਸਬੰਧੀ ਪੁਲਿਸ ਨੇ ਹਮਲੇ ਬਾਰੇ ਕੋਈ ਗ੍ਰਨੇਡ ਦੀ ਵਰਤੋਂ ਦਾ ਇਨਕਾਰ ਕੀਤਾ ਸੀ, ਪਰ ਅੱਜ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਮਹਿਤਾਬ ਸਿੰਘ ਨੇ ਗ੍ਰਨੇਡ ਹਮਲਾ ਹੋਣ ਦੀ ਗੱਲ ਕਹਿ ਦਿੱਤੀ। ਜ਼ਿਲ੍ਹੇ ਦੇ ਕਸਬਾ ਬਹਿਰਾਮ ਖੇਤਰ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਕਾਰ ਮੁੱਠਭੇੜ ਦੌਰਾਨ ਹੈਂਡ ਗ੍ਰਨੇਡ ਹਮਲੇ ਦੇ ਦੋਸ਼ੀ ਸੋਨੂ ਦਾ ਐਨਕਾਊਂਟਰ ਕੀਤਾ ਗਿਆ, ਜਿਸ ਵਿੱਚ ਦੋਸ਼ੀ ਗੰਭੀਰ ਰੂਪ ਜਿਸ ਵਿੱਚ ਦੋਸ਼ੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਵੱਲੋਂ ਨਵਾਂਸ਼ਹਿਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਿਲ੍ਹਾ ਪੁਲਿਸ ਮੁਖੀ ਅਨੁਸਾਰ ਦੋਸ਼ੀ ਕੋਲੋਂ ਕੁਝ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਇਸ ਦੌਰਾਨ ਦੋਸ਼ੀ ਨੇ।
ਤੇ ਦੋ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਵੱਲੋਂ ਹੋਏ, ਜਿਹਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ। ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ, ਉਹ ਮਾਈਨਰ ਹੈ। ਮੌਕੇ ਤੇ ਜਿਹੜੇ ਤਿੰਨ ਬੰਦੇ ਸੀ, ਉਹ ਤਿੰਨੇ ਅਸੀਂ ਅਰੈਸਟ ਕਰ ਲਏ। ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ, ਉਹਦੇ ਵਿੱਚੋਂ ਵੀ ਇੱਕ ਰਿਤਿਕ, ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈਗਾ। ਜਿਹੜਾ ਇਹ ਸਾਰਾ ਮੋਡਿਊਲ ਸੀਗਾ, ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ। ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ, ਉਹ ਸੀਗਾ ਜ਼ਿਸ਼ਾਨ ਅਖਤਰ। ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਸੀਗੇ। ਇਹਨਾਂ ਸਾਰਿਆਂ ਨੂੰ ਜੋ ਪਿੱਛੇ ਆਪਰੇਟ ਕਰ ਰਿਹਾ ਸੀ, ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹ ਜਿਹੜਾ ਸਾਰਾ ਮੋਡਿਊਲ ਸੀਗਾ, ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਦੇ ਇਸ਼ਾਰਿਆਂ ਤੇ ਇਹ ਕੀਤਾ ਜਾ ਰਿਹਾ ਸੀਗਾ। ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿੱਛ ਕੀਤੀ ਤਾਂ ਇਸ ਤੋਂ ਇੱਕ ਗ੍ਰਨੇਡ ਵੀ ਹੋਰ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ। ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿੱਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈਗੀ।
ਇਹ ਪੰਜ ਬੰਦੇ ਕਿੱਥੇ ਗਏ?
ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਉਹ ਕਪੂਰਥਲੇ ਦੇ ਹੈਗੇ ਆ ਤੇ ਬਾਕੀ ਜਿਹੜੇ ਹੈਗੇ ਆ, ਉਹ ਦੋ ਜੈਪੁਰ ਦੇ ਹੈਗੇ ਆ।
ਇਹ ਪੰਜੋਂ ਦਾ ਨਾਮ ਕੀ ਹੈ ਸਰ?
ਇਹਦੇ ਵਿੱਚ ਦੋ ਦਾ ਨਾਮ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈ, ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ, ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਘਿਆ ਪਿੰਡ ਦਾ ਹੈਗਾ, ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ।
ਜਤਿੰਦਰ ਚੌ
ਸਰ, ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਇਹਨਾਂ ਨੇ ਗ੍ਰਨੇਡ ਹਮਲੇ ਲਈ? ਕੋਈ ਮੰਤਵ ਕੋਈ ਸਾਹਮਣੇ ਆਇਆ ਜੀ?
ਇਹ ਦੇਖੋ ਜੀ, ਇਹਨਾਂ ਨੂੰ ਅਸੀਂ ਫੜਿਆ ਹੈਗਾ, ਇਹਨਾਂ ਨੂੰ ਹੁਣ ਅਸੀਂ ਪੁੱਛਗਿੱਛ ਕਰਾਂਗੇ। ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਗੜਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ। ਉਹ ਹੁਣ ਪੂਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ, ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ, ਕੀ ਇਹਨਾਂ ਦਾ ਮੋਟਿਵ ਸੀਗਾ।
ਕਿਉਂਕਿ ਸਰ, ਇੱਕ ਨਾ ਪੋਸਟ ਸਾਹਮਣੇ ਆਈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ, ਤੇ ਜਿਹੜੇ ਠੇਕੇ ਵਾਲੇ ਉਹਨਾਂ ਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ, ਤਾਂ ਅਹ, ਕੀ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਬਿਲਕੁਲ ਜੀ, ਇਹ ਨਾ ਲੋਕਲ ਦਹਿਸ਼ਤ ਕ੍ਰੀਏਟ ਕਰਦੇ ਆ, ਫਿਰ ਇਹ ਐਕਸਟੋਰਸ਼ਨ ਕਾਲਾਂ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਟੈਕਲ ਕਰਨ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ ਉਹ ਪੂਰੀ ਤਰ੍ਹਾਂ ਸਕਸ਼ਮ ਹੈ। ਇਹਨਾਂ ਨੂੰ ਇਹਨਾਂ ਤੋਂ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਉਂਦੀ ਹੈ, ਉਹ ਸਾਨੂੰ ਅਪਰੋਚ ਕਰ ਸਕਦੇ ਆ।
ਕੋਈ
ਸਾਰੇ ਆਪਸ 'ਚ
ਸਰ ਇਹ
ਰਿਕਵਰ ਹੋਈ ਹੈ ਸਰ?
ਕਿੱਦਾਂ ਸਰ, ਆਪਸ 'ਚ ਕਿੱਦਾਂ ਮਿਲੇ ਇਹ ਸਾਰੇ ਜਣੇ?
ਇਹ ਜਿਹੜੇ ਜੀ, ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ, ਬਾਹਰ ਬੈਠਾ ਜ਼ਿਸ਼ਾਨ ਅਖਤਰ, ਉਹਨੇ ਹੀ ਇਹਨਾਂ ਨੂੰ ਰਿਕਰੂਟ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆਪਸ 'ਚ ਮਿਲੇ ਸੀਗੇ।
ਕਿੰਨੀ ਕੁ ਏਜ
ਸਰ ਇਹ ਕਿੰਨੀ ਕੁ ਏਜ
ਕਿੰਨੇ ਪੈਸੇ ਲਏ
ਦੇ ਸਰ?
ਆ ਇਹਨਾਂ?
ਏਜ ਕਿੰਨੀ
ਸਰ ਇਹਨਾਂ ਨੇ?
ਇਹ ਮਾਈਨਰ ਜਾਂ ਕੁਛ ਇਹ 'ਚੋਂ ਪਤਾ ਲੱਗਿਆ?
ਕੁ ਇਹਨਾਂ ਦੀ ਸਰ ਵੈਸੇ?
ਜਿਹੜੇ ਤਿੰਨ ਹੈਗੇ ਆ ਜੀ, ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ ਉਹ ਉੱਨੀ ਤੋਂ ਇੱਕੀ ਸਾਲ ਦੇ ਵਿੱਚ ਹੈਗੇ।
ਕਿੰਨੇ ਪੈਸੇ ਮੇ ਸੌ- ਅ, ਸਰ ਸੌਦਾ ਹੋਇਆ ਸੀ ਇਹਨਾਂ
ਪੈਸੇ ਕਿੰਨੇ ਸੌਦਾ?
ਇਹਦੇ ਵਿੱਚ ਦੇਖੋ, ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਹਾਡੇ ਤੋਂ ਕਰਾਵਾਂਗੇ, ਬਟ ਹਜੇ ਸਾਨੂੰ ਉਹ ਫਿਗਰ ਹਜੇ ਨਹੀਂ ਪਤਾ ਹੈਗੀ, ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਨੀ ਹੈਗੀ ਹੈ।
ਦਾ ਘਟਨਾ ਨੂੰ ਅੰਜਾਮ ਦੇਣ ਵਾਸਤੇ? ਰਿਕਵਰ ਹੋਈ ਸਰ ਕੋਈ ਚੀਜ਼ ਤੁਸੀਂ?
ਅੱਜ ਕੋਈ ਰਿਕਵਰ ਹੋਇਆ?
ਬਿਲਕੁਲ ਜੀ, ਰਿਕਵਰੀ ਹੋਈ ਹੈਗੀ ਹੈ। ਇੱਕ ਇਹਨਾਂ ਕੋਲੋਂ ਵੈਪਨ ਜਿਹੜਾ ਤੀਹ ਬੋਰ ਦਾ, ਉਹ ਰਿਕਵਰ ਹੋਇਆ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹਨਾਂ ਨੂੰ ਹਜੇ ਉਹਨਾਂ ਨੇ ਟਾਸਕ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ, ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ, ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ ਹੈ।
ਸਰ, ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹ ਸਾਡੇ ਅਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ ਹੈਗੇ।
ਠੀਕ।